ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਫੇਰ ਆ ਗਏ ਆ ਬਾਈ ਕਾਲੂ ਤੇ ਗੁਰਦਿਆਲ ਕੋਲ, ਪਿੰਡ ਖਜ਼ਾਨੇ ਕੋਟ। ਤੇ ਅੱਜ ਵੀ ਬਾਈ ਹਰਾਂ ਕੋਲੇ ਅੱਤ ਦੇ ਪੀਸ ਹੀ ਆ, ਇੱਕ ਤੇ ਦੋ, ਤਿੰਨ ਤੇ ਚਾਰ ਤੇ ਪੰਜ, ਪੰਜ ਗਾਵਾਂ ਸੇਲ ਆ ਬਾਈ ਹਰਾਂ ਕੋਲੇ। ਤੇ ਆਜੋ ਆਪਾਂ ਬਾਈ ਹਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕਾਲੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉਹ ਨਹੀਂ, ਉਹ ਦੂਜਾ ਉਹ ਰਵਾਲਾਂ ਵਾਲਾ, ਤੇ ਰਵਾਲਾਂ ਵਾਲਾ ਹੀ ਸੀ ਨਾ?
ਹਾਂਜੀ ਹਾਂਜੀ।
ਆਹੋ, ਉਹ ਭੈਣ ਆਂਢ ਗੁਆਂਢ ਆ ਗਿਆ ਉਹਨਾਂ ਦਾ, ਇਕੱਠਾ ਹੋ ਕੇ ਘਰੇ।
ਕਿਉਂ?
ਉਹਨਾਂ ਦੇ ਪੈਸੇ ਕੇ ਪਤਾ ਹੀ ਕੀ ਗੱਲ ਹੋ ਗਈ,
ਕੀ ਗੱਲ ਹੈ?
ਉਹ ਲੜ ਪਏ ਆਂਦੇ ਹੈ।
ਰੌਲਾ ਪੈਣ ਲੱਗ ਪਿਆ।
ਚਲੋ ਕੋਈ ਨਹੀਂ, ਕੋਈ ਨਹੀਂ।
ਰਵਾਲਾ ਵਾਲੇ ਦਾ ਵੈਸੇ ਰੌਲਾ ਬੜਾ।
ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਹੂੰ
ਹੋਰ ਫਿਰ ਭਾਜੀ ਅਜੇ ਛੁੱਟੀ ਤੇ ਹੀ ਆ ਕੰਮ ਸਾਡਾ ਲੱਗਦਾ ਹੈਂ,
ਹਾਂ ਹਾਂ।
ਪਰਹੇਜ਼ ਚੱਲਣ ਡਿਆ ਅਜੇ ਥੋੜਾ ਥੋੜਾ।
ਪਰਹੇਜ। ਚਲੋ ਕੋਈ ਗੱਲ ਨਹੀਂ ਆ, ਕੰਮ ਵਧੀਆ ਵਧੀਆ ਮਿਲਿਆ, ਨਜ਼ਾਰੇ ਆ ਕੇ।
ਹੋਰ ਫਿਰ ਕਿਵੇਂ ਚੱਲਦਾ ਕੰਮ ਕਾਲੂ? ਉਹ ਮੌਜਾਂ ਗੁਰਦਿਆਲ
ਮੈਂ ਨਾ ਦਸਾਂ ਮਿੰਟਾਂ 'ਚ ਮਿਲਿਆ, ਐ ਹੀ ਗਈਆਂ, ਐ ਹੀ ਬਸ ਐ ਹੀ ਗਈਆਂ ਦਸਾਂ ਮਿੰਟਾਂ 'ਚ ਹੀ।
ਹੈ।
ਵੱਡੀ ਵੱਛੀ ਵੀ ਅੱਗੀ ਸੀ।
ਤੇ ਭੰਗੜਿਆ ਉਹਦੇ ਕੱਟ ਕੱਟੀ ਗਈ ਭੰਗੜੇ ਵਾਲੀ।
ਤੂੰ ਭੰਗੜੇ ਦੀ ਕੱਟਦੀ ਕਿ ਭੰਗੜਾ ਪਾਇਆ ਹੀ ਕਾਲੂ ਨੇ ਉਧਰ ਤੂੰ, ਪਰ ਕੱਟਦਾ।
ਚੱਲ ਕੋਈ ਨਹੀਂ, ਅੱਜ ਸਹੀ ਐਂਡ ਤੇ ਪਾਵਾਂਗੇ, ਪਾ ਦੇ ਯਾਰ ਕਾਲੂ ਬਾਈ, ਪਾਏਗਾ?
ਅੱਜ ਫੇਰ ਪਵਾ ਦਈਏ, ਅੱਜ ਪਵਾ ਦੇਣੇ ਕਾਲੂ ਆਪਾਂ। ਅੱਜ ਕਾਲੂ ਨੂੰ ਕੀ ਆ, ਕਾਲੂ ਭੰਗੜਾ ਪਾ ਦੂ ਫੇਰ ਕੇ।
ਪਾਵਾਂਗੇ, ਪਾਉਣ ਨੂੰ ਦੱਸ ਅਸੀਂ ਦੱਸ ਅਸੀਂ।
ਕਿੱਧਰੋਂ ਕਰਨਾ ਸ਼ੁਰੂ?
ਇਧਰੋਂ ਕਰ ਦਿੰਨੇ ਆ।
ਚਲੋ ਇਹ ਕੀ ਆ ਥੱਲੇ ਤੇ ਯਾਰ ਆ ਜਿਹੜਾ ਏਡਾ?
ਇਹ ਸੂਈ ਜੇ
ਆ ਵੇਖ ਤੂੰ ਲੇਵਾ, ਵੇਖ ਤੂੰ
ਡੁੰਮਣਾ ਲੱਗਾ ਡੁੰਮਣਾ।
ਠੀਕ ਆ।
ਡੂਮਣਾ ਖੋਲ ਕਾਲੂ।
ਹਾਂ,
ਸੂਈ ਆ ਮਿੰਦੇ ਵੀਰੇ
ਜਿਹੜੀ ਤੂੜੀ ਦੀ ਪੰਡ ਉਹ ਕਿੰਨੇ ਕਿੱਲੋ ਵਾਲੀ ਹੁੰਦੀ ਆ?
ਆ, ਜਿੰਨੇ ਵਾਲੀ ਮਰਜ਼ੀ ਭਾਵੇਂ ਪੰਜਾਹ ਕਿਲੋ ਵਾਲੀ ਲਾ ਲਾ,
ਉਹ ਆ ਇੱਧਰ ਤੋਰ ਇਹਨੂੰ ਹਰਿਆਲੀ ਚ ਕਾਲੂ ਫਿਰ ਅੱਜ।
ਹਰਿਆਲੀ ਚ ਤੋਰ ਵਾ ਯਾਰ।
ਹੂੰ, ਵਾਹ ਜੀ ਵਾਹ, ਠੀਕ ਆ ਬਾਈ।
ਮਿੰਦਿਆ ਵੱਛੀ ਮਗਰਿਆ ਇਹਦੇ ਤੇ ਸੂਈ ਆ ਕੱਲ ਦੀ ਇਹ ਵੈੜ, ਸੋਲਾਂ ਸਤਾਰਾਂ ਕਿਲੋ ਵੈੜ ਕੋ ਬੋਲਾ ਹੀ ਆ।
ਹਾਂ, ਅੱਛਾ ਕੱਲ ਸੂਈ ਆ। ਤੇ ਸੂਆ ਕਿੰਨਵਾਂ?
ਸੂਆ ਦੂਜਾ ਲਾ ਲੇ ਕੋਈ ਤੀਜਾ ਲਾ ਲੇ,
ਇਹ ਗਰਮੀ ਵਾਲਾ ਤੋਹਫਾ ਹੀ ਆ।
ਹਾਂ, ਇਹ ਗਿਆ ਗਰਮੀਆਂ ਤੋਹਫਾ।
ਤੇ ਤੋਹਫਾ ਆਇਆ ਗਰਮੀ ਵਾਲਾ, ਇਹ ਨਹੀਂ ਵੀ ਜ਼ਬਾਨ ਕੱਢੂਗੀ।
ਹਾਂ, ਤੇ ਨਾੜਾ ਨੂੜਾ ਵਿਖਾ ਦੇ ਕਾਲੂ ਕਰਾ ਇੱਕ ਵਾਰੀ।
ਹਾਂ ਨਾੜਾ ਨੂੜਾ ਵਿਖਾ ਤੂੰ ਜਰਾ,
ਛੱਡ ਦੇ, ਛੱਡ ਰੱਸਾ, ਪਾ ਦੇ
ਲੋ ਜੀ ਲੋ ਜੀ ਲੋ।
ਰਸਾ ਛੱਡ ਦੇ ਕਾਲੂ ਜਰਾ,
ਗਲ ਚ, ਛੱਡ ਦੇ ਰੱਸਾ, ਛੱਡ ਛੱਡ ਛੱਡ, ਉੱਤੇ ਪਾ ਲੈ।
ਸੁੱਟ ਤੂੰ, ਕੋਈ ਗੱਲ ਨਹੀਂ, ਜਾਣ ਦੇ ਕਿੱਥੇ ਚੱਲ ਚੱਲੀ ਆ।
ਵੇਖੋ ਫਿਰਦੀ ਟੌਰ ਨਾ। ਕਿਉਂ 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 ਮੰਨਦਾ?
ਆਇਆ ਅੱਜ ਮਿੰਦਾ ਘਮਾਊਗਾ,
ਮੰਨ ਕੇ ਮੰਨ
ਮੰਜੇ ਤੇ ਬਹਿਣ ਨੂੰ ਫਿਰਦੀ ਮੈਨੂੰ ਤਾਂ ਲੱਗਦਾ ਇਹ, ਹਨਾ ਕਾਲੂ?
ਮੰਨ ਗਿਆ।
ਲੈ ਚੱਲ ਬਈ, ਲੈ ਚੱਲ ਕਰਾਂ।
ਜੀ ਪੱਚੀ ਕਿਲੋ ਦੁੱਧ ਚਵਾ
ਕਿੰਨਾ?
ਪੰਜੀ ਕਿਲੋ ਮਿੰਦੇ ਵੀਰ ਉਹਨਾਂ ਚੋਇਆ ਆ, ਹੁਣ ਪਤਾ ਨਹੀਂ ਇਹਨੇ ਅਠਾਈ ਦੇ ਦੇਣਾ ਕਿ ਤੀਹ ਦੇ ਦੇਣਾ।
ਅੱਛਾ ਹਾਂ,
ਅਜੇ ਇਸ ਵੇਲੇ ਸੋਲਾਂ ਕਿਲੋ ਤੇ ਕੋ ਬੋਲਾ ਹੈਗਾ।
ਇਸ ਵਾਰ ਸੋਲਾਂ ਕਿੱਲੋ ਬੋਲਾ ਹੈਗਾ।
ਹਾਂ ਠੀਕ ਆ।
ਠੀਕ ਆ।
ਹਾਂ
ਤੇ ਗੁਰਦਿਆਲ ਕਿੰਨੇ ਦੇ ਦੇਣਗੇ?
ਉਹ ਯਾਰ ਤੈਨੂੰ ਪਤਾ ਆਪਣਾ ਕੰਮ ਜਾਇਜ਼ ਹੀ ਹੁੰਦਾ ਆ, ਵੇਚਦੀ ਆ ਪਰ ਆਪਾਂ ਨੀ ਨਾ ਵੇਚਦੇ,
ਭਾਵੇਂ ਲੱਖ ਕਰ ਲਾ, ਲੱਖ ਦੀ ਵੇਚ ਜਾਣੀ ਏ।
ਆਪਾਂ ਕਿੰਨੇ ਵੇਚਣੀ ਆ?
ਆਪਾਂ ਨੂੰ ਭਾਅ ਨਾ ਮਿਲੀ ਭਾਅ ਨਾ ਹੀ ਦੇਣੀ ਆ।
ਭਾਅ ਨਾ ਮਿਲੀ ਆ।
ਮਿੰਦੇ ਵੀਰ ਸਤੱਤਰ ਹਜ਼ਾਰ ਦੀ ਦੇ ਦਈਏ, ਸਤੱਤਰ ਹਜ਼ਾਰ ਦੀ।
ਕਿੰਨੇ ਦੀ? ਸਿਰਫ ਹੀ
ਇਹ ਭੰਗੜੇ ਪਾਉਣ ਵਾਲੀ ਆ, ਭੰਗੜੇ
ਅੱਜ ਤੇਰੇ ਪੈਰ ਕੱਢ ਦੇਣੇ ਤੇਰੇ ਭੰਗੜੇ,
ਹਾਂ,
ਪਾਉਣ ਵਾਲੀ ਆ,
ਵੇਲਾ ਕਾਲੂ ਪਾਉਂਦਾ ਭੰਗੜੇ।
ਕੀ ਪਾਉਣ ਵਾਲੀ ਆ? ਕਿਵੇਂ?
ਭੰਗੜੇ ਪਾਉਣ ਵਾਲੀ ਆ ਇਹ।
ਠੀਕ ਆ ਠੀਕ ਆ, ਇਹ ਨਚਾਊ ਦੁਨੀਆ।
ਦੁਨੀਆ। ਪਝੱਤਰ ਹਜ਼ਾਰ ਦੀ ਮਿੰਦੇ
ਲੈ ਜਾਣਾ ਕਰਮ ਵਾਲੇ ਨੇ।
ਪਝੱਤਰ ਹਜ਼ਾਰ ਦੀ ਹਾਨਾ ਇਹ।
ਵੀਰ ਹਾਂ ਨਾ ਹੀ, ਪਝੱਤਰ ਦੀ ਇਹ ਹਾਂ ਨਾ ਹੀ ਆ, ਹਾਂ ਨਾ ਹੀ ਨਹੀਂ,
ਕਿੰਨੇ ਦੀ? ਛੱਡ ਦੋ ਮੇਰੇ ਕਹਿਣ ਤੇ ਅੱਜ ਫਿਰ।
ਨਾ ਨਾ,
ਹਾਂ ਨਾ ਹੀ ਆ ਪਝੱਤਰ ਹਜ਼ਾਰ ਦੀ
ਹੈਂ,
ਪਝੱਤਰ ਦੀ ਹਾਨਾ, ਚੁਹੱਤਰ ਵਾਲਾ ਫੋਨ ਨਾ ਲਾਵੇ,
ਨਾ ਲਾਵੇ
ਆ,
ਨਾ ਲਾਵੇ
ਸਾਢੇ ਚੁਹੱਤਰ ਵਾਲਾ।
ਪਝੱਤਰ ਦੀ ਹਾਂ ਉਹ ਲਾ ਲੈ ਚੱਲ।
ਅੱਛਾ ਉਹ ਲਾ ਲਵੇ। ਲੈ ਬਈ ਸਾਢੇ ਚੁਹੱਤਰ ਵਾਲਾ ਫੋਨ ਲਾ ਲਵੇ।
ਕੋਈ ਨਹੀਂ ਭਰਾਵਾ, ਹੱਸਣ ਦੇ ਆ, ਕੋਈ ਗੱਲ ਨਹੀਂ, ਮਾਨ ਫੁੱਲ ਕਰੀਦਾ ਭਰਾ ਗਾਹਕ ਦਾ, ਗਾਹਕ ਰੱਬ ਦਾ ਰੂਪ ਆ।
ਮਾਨਤਾਨ ਆਖਦੇ ਆ ਬਾਈ ਯਾਰੀ, ਮਾਨਤਾਨ ਫੁੱਲ ਕਰਨਗੇ। ਉਹ ਤਾਂ ਬਾਈ ਇੰਜੋਇਮੈਂਟ ਕਰਦੇ ਆ।
ਹਾਂ, ਉਹ ਹੱਸਦੇ ਰਹੀਦਾ ਵਾ। ਹਾਂਜੀ,
ਫੋਨ ਕਿਉਂ ਨਾ ਲਾਵੇ? ਫੋਨ ਤਾਂ ਭਲਾ ਨਹੀਂ ਲੈਣੀ ਤਾਂ ਵੀ ਲਾਵੇ।
ਇਹ ਹੁਣ ਇੱਕ ਮਿੰਦਿਆ ਹੋਰ ਆਉਣਾ ਗਰਮੀ ਦਾ ਤੋਹਫਾ ਵੇ, ਦੇਸੀ ਵੈੜ ਭੰਗੜੇ ਪਵਾਊ ਤੇ ਲੇਵਾ ਵੇਖੀ ਤੇ ਥਣ ਵੇਖੀ ਵੇ, ਕਾਲੂ ਨੱਚਦਾ ਕਿ ਨਹੀਂ ਵੱਛੀ ਫੜ ਫੜ ਕੇ।
ਅੱਛਾ, ਪਵਾਊ ਭੰਗੜੇ। ਹਾਂ, ਵੇ ਤੂੰ ਲੁੱਡੀ ਪਾਉਂਦਾ ਕਾਲੂ ਲੁੱਡੀ। ਲੈ ਵੀ।
ਇਹ ਮਿੰਦਿਆ ਕੱਲ ਦੀ ਸੂਈ ਆ, ਦਸ ਗਿਆਰਾਂ ਕਿਲੋ ਵੈੜ ਕੋ ਬੋਲਾ ਹੋਊਗਾ ਤੇ ਚੌਦਾਂ ਪੰਦਰਾਂ ਕਿਲੋ ਦਊ ਤੇ ਡੇਢ ਲੱਖ ਵਾਲੀ ਮਹੀਂ ਆ ਸਮਝ ਲਾਏ।
ਹਾਂ, ਇਹ ਵੀ ਤੋਹਫਾ ਹੀ ਆ ਗਰਮੀ ਦਾ। ਨਹੀਂ ਨਹੀਂ, ਤੇ ਰੰਗ ਕੀ ਚਾਹੀਏ ਯਾਰ ਇਹਦਾ?
ਇਹ ਰੰਗ ਰੱਬ ਦੇ ਆ ਕੇ ਵੇ ਤੂੰ ਠੰਡੀ ਵੇ ਜਿੱਦਾਂ ਐਚ ਐਫ ਹੁੰਦੀ ਆ, ਇਹ ਥੋੜੀ ਆ ਵੀ ਚਿੱਟੀ ਆ ਵੀ ਦੇਸੀ ਹੋਊ ਤੇ ਗਰਮ ਹੋਊਗੀ।
ਹਾਂ, ਨਹੀਂ ਨਹੀਂ, ਠੀਕ ਆ ਬਈ।
ਹਾਂ, ਠੰਡੀ ਸੀਲ ਤੇ ਚਵਾ ਲੱਗਾ ਰੁਕ ਰੁਕ ਦਾ ਤੇ ਥਣ ਵੀ ਨੋਕ ਵਾਲਾ ਲੱਗਾ ਮਿੰਦਿਆ ਵੇਖ ਲਾ,
ਹਾਂ, ਨਹੀਂ ਸਹੀ ਗੱਲ ਆ।
ਕੋਨਾ ਲੱਗੀਆਂ ਕੋਨਾ ਹੀ।
ਲੈ ਤੇ ਕਰਿਆ ਸੂਈ ਆ,
ਕੋਨਾ ਹੀ ਆ। ਸੂਈ ਆ ਕੱਲ ਦੀ ਸੂਈ ਆ ਵੀ,
ਤੇ ਕਿੰਨਾ ਕਰੂਗੀ ਦੁੱਧ?
ਦੁੱਧ ਮਿੰਦਿਆ ਚੌਦਾਂ ਪੰਦਰਾਂ ਕਿਲੋ ਇਹਨੂੰ ਕੀ ਜਾਂਦਾ ਵਾ ਵੈੜ ਨੂੰ ਜਿੱਦਾਂ ਦਾ ਥਣ ਲੱਗਾ।
ਨਹੀਂ ਨਹੀਂ, ਕੁਛ ਨਹੀਂ ਆਂਦਾ ਬਈ, ਇਹਨੂੰ ਕੁਛ ਨਹੀਂ ਆਂਦਾ ਇੰਨਾ।
ਹਾਂ, ਇਹ ਲੇਵਾ ਕਿੰਨਾ ਸੋਹਣਾ ਲੱਗਾ ਆ, ਹੈ ਕਿ ਨਹੀਂ?
ਹਾਂ, ਵਿਚਾਲੇ ਖੜ। ਹਾਂ, ਠੀਕ ਆ,
ਹੈ ਨਮੂਨੇ ਕਿ ਨਹੀਂ?
ਪੂਰੇ ਪੂਰੇ।
ਹਾਂ ਮਿੰਦਿਆ ਓਏ ਜੈਸ ਨੂੰ ਹੀ ਕਰ ਦੇਣਾ ਕੰਮ ਕੇ।
ਤੇ ਆਹ ਇਹ ਤੇ ਦੇਣੀ ਕਿੰਨੇ ਦੇ ਦਈਏ ਇਹ?
ਪਚਵੰਜਾ ਦੀ ਦੇ ਦਈਏ।
ਉਹ ਨਹੀਂ ਭਰਾ, ਸਾਡਾ ਇੰਨਾ ਮੁੱਲ ਨਹੀਂ ਹੁੰਦਾ।
ਲੈ,
ਕਿਉਂ ਦਾ ਸਾਡਾ ਮੁੱਲ ਕੀ ਜਾਂਦਾ ਆ?
ਉਹ ਨਹੀਂ ਭਰਾ, ਆਪਣਾ ਕੰਮ ਜਾਇਜ਼ ਹੁੰਦਾ ਆ।
ਸਿਰਫ ਹੀ ਪਚਵੰਜਾ ਦੀ।
ਉਹ ਨਹੀਂ ਨਹੀਂ, ਪਚਵੰਜਾ ਦੀ ਨਹੀਂ ਦੇਣੀ, ਸੰਤਾਲੀ ਹਜ਼ਾਰ ਦੀ ਮਿੰਦਿਆ ਦੇਣੀ।
ਹਾਂ ਹਾਂ,
ਹਾਂ ਨਾ ਹੀ, ਹਾਂ ਨਾ ਹੀ, ਜਾਂਦੀਆਂ ਹੀ ਚੰਗੀਆਂ ਆ।
ਸਿਰਫ ਹੀ ਸੰਤਾਲੀ ਹਜ਼ਾਰ ਦੀ। ਬਸ ਠੀਕ ਆ ਫਿਰ। ਨਹੀਂ ਨਹੀਂ, ਠੀਕ ਆ ਵੀ ਸਾਢੇ
ਫੇਰ ਬੰਨ ਲਾਂਗੇ ਪਰਸੋਂ, ਫੇਰ ਸੱਦਣ ਵਾਲੇ ਬਣਾਂਗੇ ਤੈਨੂੰ।
ਨਹੀਂ ਸਹੀ ਬਈ ਯਾਰ, ਮੁੱਲ ਕਮਾਲ ਹੀ ਕਰ ਦਿੰਦਾ ਯਾਰ।
ਜਾਇਜ਼ ਆ ਨਾ
ਮੈਂ ਕਹਿੰਦਾ ਸਿਰਾ ਆ ਗਈ ਹੋਰ।
ਮਿੰਦਿਆ। ਹੁਣ ਇੱਕ ਵੈਰ ਹੋਰ ਆਉਣ ਲੱਗੀ, ਉਹ ਚਾਲੀ ਕਿਲੋ ਦੇ ਦੇ ਭਾਵੇਂ ਤੀਹ ਦੇ ਦੇ।
ਨਹੀਂ ਦੇਊਗੀ ਇਹ ਇਹ
ਹਾਂ, ਲੇਵੇ ਤੋਂ ਕੋਈ ਹਿਸਾਬ ਲਾ ਲੇ ਤੇ ਥਣਾ ਤੋਂ ਹਿਸਾਬ, ਥਣ ਨਹੀਂ ਕਿਸੇ ਗਾਂ ਦਾ ਮਾੜਾ ਆਊਗਾ।
ਤੇ ਲੰਬਾਈ ਵੇਲਾ।
ਲੰਬਾਈ ਵੀ ਤੇ ਵਜਨ ਵੇਖ ਲਾ ਵੈਰ ਦਾ ਕਿੰਨਾ ਆ।
ਸਹੀ ਗੱਲ ਆ। ਕਿੰਨੇ ਦਿਨ ਲੈਂਦੀ ਹੈ ਇਹ?
ਅਜੇ ਦੇਣੇ ਨੇ ਹਫਤਾ ਖੁੱਲਾ ਡੁੱਲਾ ਮਿੰਦੇ ਵੀਰ ਲੈ ਲੈਣਾ।
ਲੈ ਲੂਗੀ ਹਫਤਾ ਖੁੱਲਾ ਡੁੱਲਾ।
ਹਾਂ, ਦੁੱਧ ਤੀਹ ਕਿਲੋ ਵੈੜ ਚਵਾਊਗੀ ਖੁੱਲਾ ਡੁੱਲਾ ਤੀਹ ਕਿਲੋ।
ਹੂੰ,
ਲੇਵਾ ਵੇਖ ਲੋ, ਗਰਲੈਂਡ ਵਾਲਾ ਲੱਗਾ ਆ।
ਨਹੀਂ ਠੀਕ ਆ। ਹਾਂ, ਗਰਲੈਂਡੋ ਲੈ ਗਰਲ ਤੁਰਦੀ ਆ ਜਾਂਦੀ ਕੋਈ ਚੀਜ਼ ਹੈ ਨਾ, ਤੇ ਥੱਲੇ ਵੀ ਲਾਈ ਫਿਰਦੀ ਭੰਡ ਹੈ।
ਇਹ ਪਤਾ ਲੱਗਦਾ ਨਾ ਕੋ ਫਿਰਨ ਡਿਆ। ਹਾਂ, ਥੱਲੇ ਵੀ ਤੂਫਾਨ ਹੀ ਵੱਜਾ ਆ, ਥੱਲੇ ਵੀ ਤੂਫਾਨ ਹੀ ਬੰਨਣਾ ਆ।
ਸਹੀ ਗੱਲ ਆ।
ਪੰਜਾਂ ਸੱਤਾਂ ਦਿਨਾਂ ਨੂੰ ਆਪਣਾ ਆਪ ਲੈ ਕੇ ਨੀ ਤੁਰਿਆ ਜਾਣਾ ਇਹਦੇ ਕੋਲ।
ਹੂੰ, ਪਵਾਊ ਭੰਗੜੇ ਵੀ ਮਿਲਣਾ ਕਾਲੂ ਤੋਂ।
ਭੰਗੜੇ ਭੰਗੜੇ ਲੈ ਆ ਕਾਲੂ ਹੁਣ,
ਕਿਵੇਂ?
ਇਹ ਏਦਾਂ ਏਦਾਂ ਹੀ।
ਏਦਾਂ ਏਦਾਂ ਹੀ ਅੱਜ ਕਾਲੂ ਭੰਗੜੇ ਪਾਉਂਦਾ ਈ।
ਹਾਂ, ਠੀਕ ਆ। ਪ੍ਰਮਾਤਮਾ ਪਾਉਂਦਾ ਭੰਗੜੇ ਬਈ।
ਆ ਨਹੀਂ ਚਲੋ ਬਾਬਾ ਦੀਪ ਸਿੰਘ
ਲੈ ਚੱਲਿਓ
ਲੇਵਾ ਵੇਖ ਲੈ ਇੱਕ ਵਾਰੀ,
ਉਹਦੀ ਕਿਰਪਾ ਚਾਹੀਦੀ ਆ।
ਹੈ।
ਫੋਟੋ ਫਾਟੋ ਖਿੱਚ ਲੈ ਇਹਦੀ ਵੀ ਜਰਾ।
ਲਿਆ ਫਿਰ ਇੱਧਰ ਆ ਬਈ ਗੁਰਦਿਆਲ, ਇੱਧਰ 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 ਇੱਧਰ।
ਖਿੱਚ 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 ਜਰਾ ਇੱਧਰਲੇ ਬਨੇ ਲਓ ਲਓ,
ਹਾਂ, ਤੂੰ ਕਾਲੂ ਇੱਧਰ ਆ। ਇਹ ਆ,
ਇੱਕ ਮਿੰਟ ਮੈਂ ਖਲੋਇਆ ਮੈਂ ਦਿਆ ਇਹ ਲੈ।
ਇਹ ਆ ਚੱਕ, ਆ ਚੱਕ, ਲੈ ਚੱਲ।
ਆਈ ਸ਼ਾਬਾਸ਼, ਠੀਕ ਆ ਠੀਕ ਆ ਮਿੰਦੇ ਵੀਰ।
ਠੀਕ ਆ, ਲੈ ਚੱਲ ਬਈ। ਤੇ ਇਹ
ਇਹ ਮਿੰਦੇ ਵੀਰ ਭਾਵੇਂ ਵੇਚ ਲਈਏ ਸਵਾ ਦੀ ਭਾਵੇਂ ਲੱਖ ਦੀ, ਪਰ ਨਹੀਂ ਅੱਜ ਕੰਮ ਜਾਇਜ਼ ਹੀ ਚੱਲਣੇ ਆ।
ਹਾਂ, ਮੈਂ ਤਾਂ ਮੈਂ ਤਾਂ ਬਹਿਨਾ।
ਪਚਾਸੀ ਹਜ਼ਾਰ ਦੀ ਹਾਂ ਨਾ ਆਈਆਂ, ਜਾਂਦੀਆਂ ਵਾਲਾ ਕੰਮ।
ਕਾਲੂ,
ਪਚਾਸੀ ਹਜ਼ਾਰ ਦੀ, ਨੱਬੇ ਦੀ ਵੇਚ ਦਈਦੀ ਆ।
ਕਾਲੂ ਛੱਡਿਆ ਤਾਂ ਹੈ ਨਹੀਂ ਕੋ ਤੂੰ, ਇਹ ਅੱਗੇ ਛੱਡਦਾ ਹੁੰਦਾ
ਚੱਲ ਯਾਰ ਛੱਡ ਦੇ ਕੋਈ ਕੱਲ ਤੂੰ ਵੀ ਯਾਰ।
ਛੱਡ ਦੇ ਯਾਰ ਹਜ਼ਾਰ ਖੰਡ।
ਹੈ।
ਚੱਲ ਚੁਰਾਸੀ ਦੀ ਜਾਣ ਦੇ ਯਾਰ।
ਚੁਰਾਸੀ ਹਜ਼ਾਰ ਦੀ, ਠੀਕ ਆ। ਤੇ ਆ
ਹਾਂ ਠੀਕ ਆ। ਇਹ ਵੀ ਸੂਣ ਵਾਲੀ ਵੈੜ ਆ ਮਿੰਦਿਆ, ਦਿਨ ਦਸ ਲੈ ਜੂਗੇ ਜੇ ਵੈੜ।
ਇਹ ਵੀ ਜ- ਹਾਂ, ਇਹਦੀ ਵੇਲ ਨਹੀਂ ਹੈਗੀ, ਸਹੀ ਗੱਲ ਹੈ।
ਵੇਖ ਲਾ ਵੀ ਗਾਡਰ ਵਰਗੀ ਸਿੱਧੀ ਵਛੀ ਆ, ਪਲੀਆਂ ਜੁੜੀਆਂ। ਇਹ ਨਹੀਂ ਲਿੱਸੀਆਂ ਵੈੜਾਂ ਅੱਜ, ਇਹ ਨਹੀਂ ਵੀ ਲਿੱਸੀਆਂ ਆ, ਪਲੀਆਂ ਜੁੜੀਆਂ ਵੈੜਾਂ ਵਾ।
ਨਹੀਂ ਨਹੀਂ ਠੀਕ ਆ ਬਾਈ।
ਪਛਾਣੀ ਆ, ਪਛਾਣੀ ਆ।
ਕਾਲੂ ਫਿਰ ਇਹ ਵੱਢਿਆ ਨਹੀਂ, ਫਿਰ ਤੋਰੇ ਫਿਰ ਹੱਥ ਹੀ ਰੱਖ ਲੈਣਾ ਹੈ।
ਉਹ ਇਹ ਫਿਰ ਤੈਨੂੰ ਪਤਾ ਵਧੀਆ ਲੱਗਦੀ ਹਰਿਆਲੀ।
ਨਾ ਨਾ ਠੀਕ ਆ, ਠੀਕ ਆ, ਵੱਢਿਓ ਨਾ ਹੁਣ ਇਹਨੂੰ।
ਹਾਂ ਨਾ ਨਾ ਨਾ, ਇਹ ਕੰਮ ਤੇ ਕਰਨਾ ਹੀ ਨਹੀਂ।
ਐ ਜਿਵੇਂ ਜਿਹਾ ਸਰਦਾ ਨਹੀਂ ਹਰਿਆਲੀ, ਉਹਨਾਂ ਚਿਰ ਐਂ ਹੀ ਰਹਿਣ ਦੋ।
ਹਾਂ
ਇਹੋ ਮਾਲ ਮਾਲਵੇ ਗੰਢਿਆ ਸਟਾਏ ਹਰਿਆਲੀ।
ਤੇ ਹਾਂ ਹਰਿਆਲੀ ਲੈ ਦੱਸ, ਹਰਿਆਲੀ ਐਵੇਂ ਕਿ ਕਹਿੰਦੇ ਕਰਮ ਵਾਲੀ ਹੁੰਦੀ ਹਰਿਆਲੀ ਹੈ।
ਹਾਂ, ਕਰਮ ਵਾਲੀ, ਕਰਮ ਵਾਲੀ। ਹਾਂ
ਕੱਦ ਵੇਖ ਲੈ, ਕੋਈ ਛੋਟੇ ਦੀ ਪਛਾਣੀ ਆ।
ਹਾਂ ਹਾਂ ਸਹੀ ਗੱਲ ਆ।
ਦੁੱਧ ਵੀਹ ਲੀਟਰ ਵਾਲੀ, ਵੀਹ ਲੀਟਰ ਵਾਲੀ ਆ ਮਿੰਦਿਆ ਵੀ, ਵੀਹ ਲੀਟਰ ਵਾਲੀ ਆ।
ਕਿੰਨਾ ਕਰੂਗੀ ਤੇਰੇ ਹਿਸਾਬ ਨਾਲ? ਵੀਹ ਲੀਟਰ ਵਾਲੀ ਆ ਬਾਈ ਜੀ।
ਅਜੇ ਦਿਨ ਦਸ ਖੜਦੀ ਆ, ਦੂਜੇ ਸੂਣੀ ਆ।
ਸੂਆ ਸੂਆ ਤੇ ਦੂਜੇ ਸੂਣੀ ਆ।
ਹਾਂ ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਉਹਨਾਂ ਚੋਇਆ ਆ।
ਪਹਿਲੇ ਸੂਏ ਕਿੰਨਾ ਕੀਤਾ ਨੇ ਕਾਲੂ? ਅੱਛਾ, ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਚੋਇਆ।
ਆਪਾਂ ਨੇ ਆਂਦੇ ਬਾਈ ਦੇ ਦੇ, ਚੌਵੀ ਦੇ ਦੇ, ਆਪਾਂ ਵੀਹ ਕਿਲੋ ਹੀ ਬੜਾ ਆ, ਵੀਹ ਦੇ ਦੇ ਬੜਾ ਇੰਨਾ ਹੀ।
ਲੈ ਚੱਲ ਬਾਈ। ਨਹੀਂ ਸਹੀ ਗੱਲ।
ਠੰਡੀ ਸੀਲ ਆ।
ਹੂੰ, ਲੈ ਚੱਲ। ਤੇ ਇਹ ਗੁਰਦਿਆਲ ਆਪਾਂ ਕਿੰਨੇ ਦੇ ਦਈਏ?
ਉਹ ਮਿੰਦਿਆ ਵੀ ਜਾਇਜ਼ ਹੀ ਦੇ ਦੇਣੀ ਆ,
ਕਿੰਨੇ ਦੀ
ਸੱਤਰ ਦੀ ਦੇ ਦਈਏ।
ਕਾਲੂ?
ਦਸ ਹਜ਼ਾਰ ਛੱਡ ਦੇ ਯਾਰ।
ਚੱਲ ਹੋਰ ਹਜ਼ਾਰ ਛੱਡ ਦੇ ਯਾਰ।
ਅੱਛਾ, ਹਜ਼ਾਰ ਉਹਨੇ ਤੇ ਹਜ਼ਾਰ ਤੂੰ, ਅਠਾਹਠ, ਦੋ ਹਜ਼ਾਰ ਹੁਣ ਜੋੜ ਕੇ ਛਿਆਹਠ।
ਹਾਂ ਛਿਆਹਠ ਹਜ਼ਾਰ ਦੀ ਹਾਂ ਨਾ ਆਈ, ਛਿਆਹਠ ਹਜ਼ਾਰ ਦੀ ਹਾਂ ਨਾ ਆਈ।
ਲੈ ਵੀ ਛਿਆਹਠ ਹਜ਼ਾਰ ਰੁਪਏ ਦੀ, ਠੀਕ ਆ ਜੀ।
ਠੀਕ ਆ ਨਾ?
ਦੋ ਕਾਲੂ ਨੇ ਛੱਡਤਾ, ਦੋ ਗੁਰਦਿਆਲ ਨੇ।
ਆ ਚੱਲ ਕੋਈ ਗੱਲ ਨਹੀਂ।
ਲੈ ਆ ਗਿਆ ਨਮੂਨਾ ਨਗੀਨਾ।
ਆ ਗਈ ਹੁਣ ਇੱਕ ਨਗੀਨਾ, ਇਹ ਵੀ ਸੂਇਆ ਵਾ ਮਨੇਰ ਦਾ ਲਾਲਾ ਦੋ ਵਜੇ ਦਾ।
ਹਾਂ,
ਬਾਈ ਕਿਲੋ ਵਛੀ, ਤੇਈ ਦੁੱਧ ਦਊਗੀ, ਖੁੱਲਾ ਡੁੱਲਾ, ਖੁੱਲਾ ਡੁੱਲਾ।
ਖੁੱਲਾ ਡੁੱਲਾ।
ਲੇਵਾ ਵੇਖ ਲਾ ਕਿਦਾਂ ਦਾ ਲੱਗਾ ਆ।
ਨਹੀਂ ਸਹੀ ਗੱਲ ਆ, ਠੀਕ ਆ।
ਮਜੇ ਮਜੇ ਤੋਰ ਕਰ ਡੱਕ ਡੱਕ ਕੇ ਜਰਾ ਵਛੀ ਨੂੰ।
ਲਿਆ ਕਾਲੂ ਬਈ, ਲਿਆ ਵਿਖਾਈਏ ਇੱਕ ਮਿੰਟ।
ਹਾਂ
ਇਹ ਇੱਥੇ ਡੱਕ ਇਹ ਇਹ ਹਾਂ, ਲਿਆ ਮੂੰਹ ਵਿਖਾ ਕਾਲੂ, ਲਿਆ ਵਿਖਾ।
ਬੁੱਗਾ ਵੇਖ ਲਾ,
ਠੀਕ ਆ, ਬੋਦੀ ਵਾਲੀ।
ਇਹ ਵਛੀ ਕੋਈ ਛੋਟੀਆਂ ਵਹਿੜਾਂ ਨਹੀਂ ਆ, ਫੁੱਲ ਕੱਦ ਵਾਲੀਆਂ ਵਛੀਆਂ ਵਾ ਮਿਲਿਆ, ਠੰਡੀਆਂ ਸੀਲ ਬਰਫ।
ਨਹੀਂ ਨਹੀਂ ਠੀਕ ਆ। ਹਾਂ, ਲੈ ਚੱਲ ਕਾਲੂ ਬਈ, ਠੀਕ ਆ। ਇਹ ਸੂਆ, ਇਹ ਦੂਜਾ ਸੂਆ,
ਇਹ ਐਦਾਂ ਪਤਾ ਲੱਗਦਾ ਵੀ ਵਹਿੜਾਂ ਆ ਜਦੋਂ ਨੱਚਦੀਆਂ ਭੁੜਕਦੀਆਂ ਫਿਰਨਾ।
ਠੀਕ ਆ।
ਨਾਲ ਹੀ ਭੰਗੜਾ ਪੈ ਲਿਆ।
ਤੇ ਇਹ ਇਹ ਕਿਤੇ ਕਿੰਨੇ ਦੇ ਦਈਏ ਆਪਾਂ?
ਓਏ ਵਛੀ ਦਾ ਮੁੱਲ ਹੀ ਕੋਈ ਨਹੀਂ ਉਦਾਂ ਤੇ, ਪਰ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਜਾਇਜ਼ ਹੀ ਦੇਣੀ ਆ।
ਹਾਂ ਹਾਂ ਠੀਕ ਹੈ, ਇਹਨੂੰ ਇੱਥੇ ਬੰਨ ਲੈਣਾ ਬਾਹਰ ਹੀ ਕਾਲੂ, ਇੱਥੇ ਬੰਨ।
ਹਾਂ ਮਿੰਦਿਆ
ਹਾਂ
ਵਛੀ ਹੈ ਸੋਹਣੀ ਆ, ਸਾਂਭੀ ਆ, ਪਰ ਥੋੜੀ ਮਾਤਰ ਘਰ ਚ ਹੀ।
ਹਾਂ ਇੱਥੇ। ਹੂੰ
ਚਲੋ ਅਸੀਂ ਇਹ ਨਹੀਂ ਆਂਦੇ ਕਿ ਚੰਗੇ ਕੁ ਹੁੰਦੀ ਤੇ ਖੂਈ ਪਤੇ ਤੀਹ ਪੈਂਤੀ ਕਿਲੋ ਵੀ ਦੇ ਦਿੰਦੀ ਹਨਾ, ਤੇ ਬਾਈ ਤੇਈ ਕਿਲੋ ਦੁੱਧ ਜਿਹੜਾ ਵਾ ਖੁੱਲਾ ਡੁੱਲਾ ਇਹ ਚਵਾਊਗੀ।
ਹਾਂ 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 ਹੂੰ ਹਾਂ, ਇੱਥੇ ਲਿਆ, ਨਾਲੇ ਇੱਥੇ ਬੰਨ ਦੇ ਇਹਨੂੰ ਕਾਲੂ।
ਇੱਥੇ ਲਿਆ ਗੱਲ, ਇੱਥੇ ਆਨੂੰ ਬਈ ਬਾਈ ਤੇਈ ਕਿਲੋ ਦੁੱਧ ਚਵਾਊਗੀ ਇਹ ਮਿੰਦਿਆ, ਖੁੱਲਾ ਡੁੱਲਾ।
ਤੇ ਮੁੱਲ ਮੁੱਲ ਇਹਦਾ ਗੁਰਦਿਆਲ ਬਾਈ?
ਮਿੰਦਿਆ ਉਦਾਂ ਦੇ ਵੱਛੀ ਕਿਤੇ ਭਾਵੇਂ ਇਹੋ ਜੀ ਸਵਾ ਲੱਖ ਦੀ ਵੀ ਵੇਚ ਲੈਂਦੇ, ਵਿਕਦੀ ਸੀ ਹਨਾ।
ਹਾਂ ਹਾਂ ਹਾਂ
ਹੁਣ ਆਪਾਂ ਨੂੰ ਵੀ ਜਾਇਜ਼ ਮਿਲੀ, ਆਪਾਂ ਜਾਇਜ਼ ਹੀ ਦੇਣੀ ਆ।
ਠੀਕ ਆ। ਕਿੰਨੇ ਦੀ?
ਮਿੰਦਿਆ ਨੱਬੇ ਦੀ ਵੱਛੀ ਦੇ ਦਈਏ।
ਵੇਖ ਲਓ, ਜਿਵੇਂ ਬੂਰੀ ਦੇ ਤੈਲ ਹੁੰਦੇ ਉਵੇਂ ਤੈਲ ਆ ਨਾ ਇਹਦੇ।
ਤੇਲ ਆ ਤੇਲ, ਹਾਂ ਵੇਖ ਤੂੰ ਲੇਵਾ ਵੇਖ ਤੇ ਸੋਹਣ ਪੁਣਾ ਵੇਖ ਵੱਛੀ ਦਾ, ਕਿਸੇ ਬੰਨੇ ਖੁੰਝੀ ਨਹੀਂ ਆ ਵੱਛੀ।
ਹੂੰ, ਕਿੰਨੇ ਦੇ ਦਈਏ ਕਾਲੂ?
ਪਚਾਸੀ ਦੀ ਦੇ ਦੇ।
ਪਚਾਸੀ ਦੀ?
ਪਚਾਸੀ ਦੀ ਹਾਂ ਨਾ ਆਈਆਂ ਮਿੰਦਿਆ, ਠੀਕ ਹੈ ਨਾ?
ਹਾਂ ਨਾ, ਪਚਾਸੀ ਦੀ।
ਹਾਂ ਨਾ ਆਈਆਂ ਯਾਰ, ਆਪਣਾ ਜਾਇਜ਼ ਆ।
ਨਹੀਂ ਠੀਕ ਆ।
ਲੇਵਾ ਵਿਖਾਲ ਦੇ ਕਰੀ ਫੇਰ, ਨਾੜਾਂ ਨੂੜਾਂ ਵੇਖ ਲਾ ਵੈੜ ਦੀਆਂ, ਕਿਸੇ ਗੱਲੋਂ ਖੁੰਝੀ ਨਹੀਂ ਆ ਵੱਛੀ।
ਲਓ ਜੀ। ਹੂੰ, ਆ ਜਾਓ ਫਿਰ, ਬੋਲੋ।
ਮਿੰਦੇ ਵੀਰ, ਐਡਰੈਸ ਆਪਣਾ ਹੈਗਾ ਵਾ ਪਿੰਡ ਕੋਟ ਖਜ਼ਾਨਾ ਆ, ਜ਼ਿਲ੍ਹਾ ਗੁਰਦਾਸਪੁਰ ਆ, ਤਹਿਸੀਲ ਬਟਾਲਾ।
ਬੋਲੋ ਐਡਰੈਸ ਕਾਲੂ। ਹੂੰ
ਫਤਿਹਗੜ੍ਹ ਚੂੜੀਆਂ ਵੀ ਲਾਗੇ ਪੈਂਦਾ, ਕਾਲਾ ਅਫਗਾਨਾ ਵੀ ਆਪਾਂ ਨੂੰ ਲਾਗੇ ਪੈਂਦਾ, ਤੇ ਬਾਬਾ ਲਾਲ ਦਾ ਧਿਆਨਪੁਰ ਹੈਗਾ ਵਾ ਮੰਦਿਰ, ਉਹ ਵੀ ਲਾਗੇ ਪੈਂਦਾ।
ਤੇ ਮੋਬਾਈਲ ਨੰਬਰ?
ਤੇ ਮੋਬਾਈਲ ਨੰਬਰ ਹੈਗਾ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ।
ਤੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੰਗੜਾ
ਭੰਗੜਾ ਪਾ ਦੇ ਵੀ ਭੰਗੜਾ, ਕਾਲੂ ਦਾ ਭੰਗੜਾ ਵਿਖਾ ਦੇ ਵਿੱਚ ਅੱਜ।
ਠੀਕ ਹੈ, ਠੀਕ ਹੈ। ਸਤਿ ਸ੍ਰੀ ਅਕਾਲ ਕਾਲੂ।
ਸਤਿ ਸ਼੍ਰੀ ਅਕਾਲ।